ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ਮਸ਼ੇਰ ਵੀਰ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਤੇ ਚਾਰੇ ਚੰਗੇ ਦੁੱਧ ਵਾਲੀਆਂ ਵਾਂ ਜਿਹੜੀਆਂ, ਬਾਕੀ ਤਾਜ਼ੀਆਂ ਸੂਈਆਂ ਵਾਂ, ਨਵਾਈਆਂ ਨਹੀਂ ਹਾਲੇ। ਇੱਕ ਮੌਸਮ ਵੀ ਠੰਡਾ ਵਾ, ਮੀਂਹ ਵੀ ਪੈਣ ਦਿਆ ਵਾ ਤੇ ਉਹਦੇ ਕਰਕੇ ਹਲੇ ਉਤਰਾ ਹੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ ਤੇ ਤਸੱਲੀ ਕਰਕੇ ਖੜੇ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਸੁਣਾਓ ਤੁਸੀਂ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ।
ਨਾਮ ਹੈਗਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ?
ਫੋਨ ਨੰਬਰ ਹੈ 9592628977।
ਠੀਕ ਹੈ ਜੀ।
ਹਾਂਜੀ ਵੀਰ ਜੀ।
ਅੱਜ ਚਾਰ ਤੇ ਚਾਰੇ ਸੂਈਆਂ।
ਅੱਜ ਆਪਣੇ ਕੋਲ ਚਾਰ ਆ ਤੇ ਚੌਵੇਂ ਤਿਆਰ ਦੁੱਧ ਤੇ ਆ ਜੀ।
ਅੱਛਾ।
ਹਾਂਜੀ, 25 ਤੋਂ ਬਾਹਰ ਵਾਲੀਆਂ ਵੀਰ ਜੀ ਚੌਵੇਂ।
ਅੱਛਾ, ਸਾਰੀਆਂ ਪੰਜੀ ਤੋਂ ਬਾਅਦ।
ਹਾਂਜੀ।
ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਹੈ ਜਿਹੜੀ,
ਇਹਨੂੰ ਸੂਈ ਨੂੰ ਅੱਜ ਵੀਰ ਜੀ ਚੌਥਾ ਦਿਨ ਜੀ।
ਚੌਥਾ ਦਿਨ ਹੋ ਗਿਆ ਹਨਾ।
ਹਾਂਜੀ, ਨਾੜੂਏ ਦਾ ਨਾਲ ਜੀ ਬੱਚੇ ਦਾ ਵੇਖ ਲਓ।
ਬੱਚੇ ਦਾ ਨਾੜੂ ਜਿਹੜਾ ਨਾਲ ਹੀ ਹੈ, ਤਾਜ਼ਾ ਨਾੜੂ ਜਿਹੜਾ ਨਾਲ ਆ ਦੇਖ ਸਕਦੇ।
ਹਾਂਜੀ,
ਮਗਰ ਬੱਚਾ ਜੀ।
ਮਗਰ ਵੱਛਾ ਇਹਦੇ ਵਿੱਚ ਜੀ।
ਤੇ ਕਿੰਨਾ ਕੁ ਬੋਲਾ ਤਿਆਰ ਕਰ ਗਈ?
ਇਹਦੇ ਕੋਲ ਦੁੱਧ ਜਿਹੜਾ ਹੁਣ ਤਿਆਰ ਹੋਊ 20 ਕਿਲੋ ਤਿਆਰ ਹੋਊਗਾ, ਜਿਹੜਾ ਮਰਜ਼ੀ ਕੰਡੇ ਤੇ ਚਾੜ ਲਿਆਂਗੇ ਜੀ।
ਅੱਛਾ, 20 ਲੀਟਰ ਤਿਆਰ ਆ। ਅੱਛਾ, ਤੇ ਕਿੰਨਾ ਕਰੀ ਜਾਓਗੇ?
ਹਾਂਜੀ, ਇਹ ਦੁੱਧ 25-26 ਕਿਲੋ ਚਵਾਊ ਵੀਰ ਜੀ।
ਤੋਰੋ ਹਾਂ ਫਿਰ।
ਹਾਂਜੀ,
ਬਾਕੀ ਥੱਲਿਓਂ ਚੰਗੀ ਬਣੀ ਆ,
ਇਹ ਨਾ ਰਾਤੀ ਆਈਆਂ, ਨਵਾਈਆਂ ਨੁਵਾਈਆਂ ਨਹੀਂ, ਉਸ ਤਰ੍ਹਾਂ ਹੀ ਇਹਦੇ ਹਰ ਵੇਲੇ ਵੇਲੋ ਲਿਬੜੀਆਂ ਜੀ।
ਉਤਰਾਂ ਹੀ ਲਿਬੜੀਆਂ ਵਾ। ਮੌਸਮ ਵੀ ਠੰਡਾ ਵਾ, ਮੀਂਹ ਪੈਣ ਦਿਆ ਸੀ, ਹੁਣ ਹੀ ਹਟਿਆ ਵਾ ਜਿਹੜਾ ਹਲੇ। ਤੇ ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਠੰਡੀ ਤੇਰੀ ਭਾਵੇਂ ਵੀਰ ਜੀ ਇਸ ਤਰ੍ਹਾਂ ਕੋ ਬਹਿ ਜੇ ਥੱਲੇ ਆ।
ਠੀਕ ਆ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ।
ਹਾਂਜੀ, ਹਾਂ
ਅਜੇ ਸੂਈਆਂ ਭਲਾ ਭੁਲਾ ਨਹੀਂ ਆਈਆਂ ਵਿੱਚ। ਤੇ ਮਗਰਲੇ ਥਣਾਂ ਦਾ ਵੀ ਦਿਖਾ ਦੇ ਜਵਾਬ ਜੀ। ਠੀਕ ਹੈ ਜੀ, ਛੱਡ ਦਿਓ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਹਾਂਜੀ।
ਮੁੱਲ ਕਿੰਨਾ ਕੁ ਰੱਖੀਏ ਇਹਦਾ ਆਪਾਂ?
ਮੁੱਲ ਅੱਜ ਵੀ ਜੀ ਦੇਣ ਲੈਣੀ ਹੋਣਾ ਉੜਦੀਆਂ ਵਾਲਾ ਹੀ ਕਰਦੀ ਮੁੱਲ।
ਕਿੰਨਾ?
ਇਹ ਦੂਜਾ ਮਾਰਾ ਦੇ ਦਈਏ 75 ਦੀ ਜੀ।
70 ਦੀ ਦੇ ਦਈਏ।
ਹਾਂਜੀ,
70 ਦੀ।
70 ਤੋਂ 2000 ਛੱਡ ਦਾਂਗੇ।
ਯਾਰ ਹੋਰ ਛੱਡ ਦਿਓ, 67 ਦੀ ਜਾਣ ਦੋ ਫਿਰ।
ਹਾਂਜੀ, 67 ਦੀ ਠੀਕ ਹੈ ਵੀਰ ਜੀ।
ਹਾਂਜੀ ਠੀਕ,
ਕੋਈ ਦੋ ਟਾਈਮ ਭਾਵੇਂ ਮੇਰੇ ਘਰੇ ਵੀਰ ਜੀ ਤਸੱਲੀ ਕਰਕੇ ਖੜੇ ਵੀਰ ਜੀ। ਜੇ ਗਾਰੰਟੀ ਤੇ ਖੜਨੀ 18 ਕਿਲੋ ਦੀ, ਭਾਵੇਂ ਕੋਈ ਧਾਰ ਨਾ ਮਾਰੇ, ਥਣ ਘਾੜ ਦੀ ਘਰ ਤੱਕ ਗਾਰੰਟੀ ਹੋਊ ਇਹਦੀ ਜੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਜਿਹੜੀ ਜੇ
ਇਹਨੂੰ ਸੂਈ ਨੂੰ ਵੀਰ ਜੀ ਅੱਜ ਕੋਈ ਸੱਤਵਾਂ ਅੱਠਵਾਂ ਦਿਨ ਹੋ ਗਿਆ ਜੀ। ਇਹਦੇ ਮਗਰ ਵੱਛਾ ਜੀ।
ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਹੈ?
ਇਹਦੇ ਕੋਲ ਦੁੱਧ ਵੀਰ ਜੀ 20 ਕਿਲੋ ਤਿਆਰ ਹੋਊਗਾ।
26 ਲੀਟਰ ਤਿਆਰ ਆ। ਇਹ ਕਿੰਨਾ ਕਰੀ ਜਾਊਗੀ?
ਤਿਆਰ ਜਿਹੜਾ। ਇਹ ਵੀ ਦੁੱਧ ਵੀਰ ਜੀ 25-26 ਕਿਲੋ ਚਵਾਊ ਵੀਰ ਜੀ।
ਤੋਰੋ ਫਿਰ ਇਹਨਾਂ ਵੀ ਇੱਕ ਵਾਰੀ। ਇਹ ਵੀ ਚੰਗੇ ਰੰਗ ਰੂਪ ਦੀ ਆ। ਬਾਕੀ ਚਿਹਰਾ ਬੜਾ ਪਿਆਰਾ ਇਹਦਾ ਤੇ ਥਣ ਵੀ ਚੰਗੇ ਲੱਗੇ ਇਹਦੇ ਵੀ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਰੱਖਦੀ ਆ। ਹੁਣ 20 ਲੀਟਰ ਤਿਆਰ ਜਿਹੜਾ ਇਹਦੇ ਕੋਲ ਮੌਕੇ ਤੇ ਕਹਿੰਦੇ।
ਇਹਦਾ ਜਵਾਬ ਖਾ ਲਈਏ।
ਇਹਦਾ ਸੁਭਾਅ ਜਿਹੜਾ ਕਹਿੰਦੇ ਵੀ ਦਿਖਾਈ ਦੀ ਹੈ। ਚਿਹਰਾ ਆਪਾਂ ਦੇਖ ਸਕਦੇ ਕਾਫੀ ਪਿਆਰਾ ਜਿਹੜਾ ਇਹਦਾ। ਆ ਥਣ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਤੇ ਮਗਲੇ ਥਣਾਂ ਦੇ ਦਿਖਾ ਦੋ ਜੀ ਚਵਾ ਫਿਰ। ਸਾਫ ਚਵਾ ਵਾ ਚਾਰੇ ਥਣਾਂ ਦਾ ਇੱਕੋ ਜਿਹਾ ਹੀ ਆ। ਤੇ ਬਾਕੀ ਉਹ ਛਾਂਗਾਂ ਜਿਹੀਆਂ ਲੱਗੀਆਂ ਮਗਰ ਉੱਚੀਆਂ ਵੱਖਰੀਆਂ ਧਾਰਾਂ ਜਿਹੀਆਂ ਉੱਤਰ ਕਹਿੰਦੇ ਉਹਨਾਂ 'ਚ ਵੀ ਆਉਂਦੀਆਂ ਵਾ।
ਉਹ ਛਾਂਗਾਂ ਵਿੱਚ ਦੋ ਦੋ ਤਿੰਨ ਤਿੰਨ ਧਾਰਾਂ ਹੀ ਆਉਂਦੀਆਂ ਬਸ। ਹਾਂਜੀ, ਦੋ ਦੋ ਧਾਰਾਂ ਹੀ ਆਉਂਦੀਆਂ ਬਸ।
ਠੀਕ ਹੈ, ਉਹ ਉੱਪਰ ਵੱਖਰੀਆਂ ਲੱਗੀਆਂ।
ਉਹ ਵੱਖਰੀਆਂ ਤਾਂ ਵੀਰ ਜੀ।
ਤੇ ਇਹਦਾ ਫਿਰ ਮੁੱਲ ਦੱਸੀਏ ਵੀਰ ਜੀ ਆਪਾਂ
ਇਹਦਾ ਮੁੱਲ ਵੀ ਉੜਦੀਆਂ ਵਾਲਾ ਕਰ ਦਈਏ ਵੀਰ ਜੀ।
ਕਿੰਨਾ ਕੁ?
ਹਾਂਜੀ,
ਕਿੰਨਾ ਕੁ?
ਇਹ ਵੀ ਦੇ ਦਈਏ 75 ਦੀ,
70 ਦੀ ਜਾਂਦੀ ਹੈ ਵੀ।
70 ਦੀ ਸੇਮ ਹੀ ਕਰਦਾ ਵੀਰ ਜੀ।
ਹਾਂਜੀ, ਅੱਛਾ ਸੇਮ ਹੀ।
ਹਾਂਜੀ, 67 ਦੀ ਭਾਵੇਂ ਉਹ ਲੈ ਜੇ, 67 ਦੀ ਭਾਵੇਂ ਕੋਈ ਇਹ ਲੈ ਜੇ।
67 ਦੀ ਭਾਵੇਂ ਕੋਈ ਉਹ ਲੈ ਜੇ, ਭਾਵੇਂ ਕੋਈ ਇਹ ਲੈ ਜੇ।
ਤੇ ਦੁੱਧ ਇਹਦੇ ਕੋਲ ਘਰ ਤੱਕ 18 ਕਿਲੋ ਦੀ ਕੰਡੇ ਤੇ ਚਾੜ ਕੇ ਚਵਾ ਕੇ ਆਵਾਂਗੇ ਜੀ।
ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ ਦੂਜਾ ਦਿਨ ਜੀ ਅੱਜ।
ਤੇ ਆਹ ਜਿਹੜੀ ਜੀ ਹੁਣ ਇਹਨੂੰ ਦੂਸਰਾ ਦਿਨ ਹੀ ਆ ਹੱਲੇ।
ਹਾਂਜੀ, ਇਹਦੇ ਮਗਰ ਮੈਂ ਕਿਹਾ ਵੱਛੀ ਇਹਦੇ ਮਗਰ ਵੀਰ ਜੀ।
ਇਹਦੇ ਮਗਰ ਕੀ ਆ?
ਨਹੀਂ, ਵੱਛਾ ਜੀ।
ਇਹਦੇ ਮਗਰ ਵੀ ਬੱਚਾ ਹੀ, ਤਾਜ਼ਾ ਬੱਚਾ ਨਾੜੂ ਜਿਹੜਾ ਨਾਲ ਹੀ ਆ। ਤੇ ਇਹਦੇ ਕੋਲ ਬੋਲਾ ਕਿੰਨਾ ਕੁ ਹੋਊਗਾ ਹੁਣ?
ਇਹਦੇ ਕੋਲ ਵੀਰ ਜੀ ਦੋ ਤੇ ਦੋ ਚਵਾ, ਇਹਦੇ ਮਗਰ ਵੱਛੀ ਜੇ ਵੀਰ ਜੀ।
ਵੱਛੀ ਆ ਇਹਦੇ ਮਗਰ, ਉਹ ਵੱਛੀ ਜੀ ਇਹਦੇ ਮਗਰ, ਸੋਹਣੀ ਵੱਛੀ ਆ ਤਰ੍ਹਾਂ।
ਇਹਦੇ ਮਗਰ ਵੱਛੀ ਹੈ। ਹਾਂਜੀ,
ਤੇ ਕਿੰਨਾ ਇਹਦੇ ਕੋਲ ਬੋਲਾ?
ਇਹਦੇ ਕੋਲ ਬੋਲਾ ਵੀ ਕੋਈ 18-19 ਕਿਲੋ ਤਿਆਰ ਹੋਊਗਾ।
ਚਲੋ ਲੈ ਜਾ ਤੋਰ ਦੋ ਇੱਕ ਵਾਰੀ।
ਹਾਂਜੀ,
ਇਹ ਵੀ ਵੱਡੀ ਗਾਂ, ਵੱਡੀਆਂ ਗਾਵਾਂ 'ਚ ਆ।
ਇਹ ਵੀ ਇਹ ਰਾਤੀ ਆਈ ਵੀਰ ਜੀ, ਇਹ ਵੀ ਇਹ ਨਵਾਉਣ ਧਵਾਉਣ ਵਾਲੀ ਵੀਰ ਜੀ।
ਥੱਲੇ ਆਪਾਂ ਦੇਖ ਸਕਦੇ ਇਹ ਵੀ ਚੰਗੀ ਬਣੀ ਆ।
ਥੋੜਾ ਜਵਾਕ ਦਾ ਜ਼ਿਆਦਾ ਕਰਦੀ ਆ
ਬਾਕੀ ਤਾਜ਼ੀਆਂ ਸੂਈਆਂ ਵਾ, ਲੈ ਜਾਓ।
ਇਹ ਨਾ, ਥੋੜਾ ਜਵਾਕ ਦਾ ਤਾਂ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ, ਆ ਦੇਖ ਸਕਦੇ ਅੰਦਰ ਨੂੰ ਤੇਜ਼ ਜਾਂਦੀ ਹੈ।
ਤੇ ਬਾਕੀ ਕੱਦ ਕਾਠ ਦੀ ਚੰਗੀ ਆ, ਉਸ ਤਰ੍ਹਾਂ ਰੰਗ ਰੂਪ ਦੀ ਵੀ ਚੰਗੀ ਆ। ਤੇ ਇਹ ਉਸ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਦੁੱਧ ਵੀਰ ਜੀ ਇਹ ਵੀ 26-27 ਕਿਲੋ ਚੋਊ ਵੱਛੀ।
ਅੱਛਾ।
ਹਾਂਜੀ।
ਤੇ ਇਹਦਾ ਕਿੰਨਾ ਕੁ ਮੁੱਲ ਰੱਖਣਾ ਫਿਰ ਆਪਾਂ?
ਇਹਦਾ ਮੁੱਲ ਦੇ ਦਈਏ ਵੀ 75 ਦੀ।
75 ਦੀ?
ਹਾਂਜੀ।
ਕਿ ਇਹ ਵੀ ਸੇਮ ਹੀ ਜਾਣ ਦੀਏ?
67 ਦੀ ਵੀਰ ਜੀ।
67 ਦੀ ਜਾਣ ਦੋ ਇਹ ਵੀ।
ਦੇ ਦਾਂਗੇ ਵੀਰ ਜੀ 67 ਦੀ ਵੀ, ਭਾਵੇਂ ਤਿੰਨੇ ਕੋ ਪਾ ਕੇ ਲੈ ਜੇ ਗੱਡੀ, ਹੋਰ ਕੋ ਮਾਨਤਾਨ ਕਰ ਦਾਂਗੇ।
ਠੀਕ ਹੈ। ਤਿੰਨਾਂ 'ਚ ਭਾਵੇਂ ਜਿਹੜੀ ਕੋਈ ਮਰਜ਼ੀ ਲੈ ਜੇ।
ਵੱਛੀ ਵਿਖਾਓ ਵੀਰ ਜੀ, ਉਨੀ ਗਾਂਹ ਤੇ ਉਨੀ ਬੈਕ ਨੂੰ ਵੀਰ ਜੀ।
67।
ਹਾਂ
ਬਾਕੀ ਅਜੇ ਲੱਪੇ ਜਾਂ ਥੋੜੀ ਤਾਜ਼ੀ ਸੂਈ ਆ।
ਹਾਂਜੀ,
ਆਹ ਦੇਖ ਸਕਦੇ ਜੇ, ਬੱਚਾ ਵੀ ਕਾਫੀ ਪਲਿਆ ਦਿੱਤਾ ਇਹਨੇ।
ਬੱਚਾ ਪੂਲਾ ਬੱਚਾ ਵੀਰ ਜੀ ਮਗਰ,
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ।
ਐ ਠੰਡੀ ਧੀਰੀ, ਭਾਵੇਂ ਕੋਈ ਇਸ ਤਰ੍ਹਾਂ ਹੀ ਬਹਿ ਜਾਵੇ ਵੀਰ ਜੀ ਇਹਦੇ ਥੱਲੇ।
ਠੀਕ ਹੈ ਜੀ।
ਆਹ
ਆਹ ਦੇਖ ਸਕਦੇ, ਬਿਲਕੁਲ ਮੋਟੀ ਧਾਰ ਆ ਜਿਹੜੀ, ਪੂਰਾ ਵਧੀਆ ਚਵਾ ਲੱਗਾ ਇਹਦਾ ਵੀ।
ਐ ਰੂੰ ਹੁੰਦੀ ਵੀ
ਠੀਕ ਹੈ ਜੀ।
ਇਹ ਮਾਲ ਨਵਾਉਣ ਧੋਣਾ ਨਵਾਇਆ ਹੋਵੇ ਥੋੜਾ ਹੋਰ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਦੇਖੋ
ਤੇ ਹੁਣ ਆਹ ਜਿਹੜੀ ਜੇ, ਇਹ ਵੀ ਤਾਜ਼ੀ ਸੂਈ ਆ?
ਇਹਨੂੰ ਇਹ ਵੀ ਵੀਰ ਜੀ ਰਾਤ ਦੀ ਸੂਈ ਜੇ ਵੱਛੀ, ਇਹਦੇ ਮਗਰ ਵੱਛਾ ਹੈ।
ਇਹ ਰਾਤ ਦੀ ਸੂਈ ਆ। ਇਹਦੇ ਮਗਰ ਆਹ ਵਾਲਾ ਬੱਚਾ ਜੀ।
ਹਾਂਜੀ, ਆਹ ਬੱਚਾ ਹੈ, ਰਾਤ ਦੀ ਸੂਈ, ਉਸ ਤਰ੍ਹਾਂ ਹੀ ਗਿੱਲਾ ਨਾੜੂ ਇਹਦੇ ਨਾਲ ਵੀ।
ਠੀਕ ਹੈ।
ਹਾਂਜੀ,
ਤਾਜ਼ਾ ਹੀ ਬੱਚਾ ਜਿਹੜਾ ਹਜੇ ਬਿਲਕੁਲ। ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀ ਦੁੱਧ ਵੀਰ ਜੀ 22-23 ਕਿਲੋ ਚਵਾ ਦੂ ਵੱਛੀ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ। ਇਹ ਵੀ ਮੇਨ ਵਾਧਾ ਇਹ ਆ ਵੀ ਅੱਜ ਚਲੋ ਸਾਰੀਆਂ ਹੀ ਸੂਈਆਂ ਵਾ, ਆਪਣੀ ਕੋਈ ਜਿਸ ਤਰ੍ਹਾਂ ਮਰਜ਼ੀ ਚਵਾਈ ਕਰਕੇ ਪਾਸ ਕਰਕੇ ਖੜੇ। ਅੱਜ ਲੈ ਬਾਕੀ ਭਲਾ ਵੀ ਹਵਾਨੇ ਤੇ ਪਈਆਂ ਵਾ ਇਹਦੇ। ਆ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ, ਚੰਗਾ ਥਣ ਲੱਗਾ। ਆਹ ਦੇਖ ਸਕਦੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ, ਇੱਕੋ ਜਿਹੇ ਗੈਪ ਤੇ ਆ ਜਿਹੜੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਹਾਂਜੀ, ਇਹਦਾ ਮੁੱਲ ਵੀ ਨਿੱਕਾ ਜਿਹਾ ਹੀ ਕਰਨਾ ਜੀ, 70 ਦੀ ਦੇ ਦਈਏ।
ਇਹਦਾ ਮੁੱਲ ਕਿੰਨਾ? ਨਹੀਂ, ਇਹ ਤਾਂ ਕਰਦੀ ਕਮਾਲ ਮਾਨ ਕਰਦੀ ਇਹ ਤਾਂ।
ਹਾਂਜੀ, ਕਰਾ ਲਓ ਜਿੰਨਾ ਕਰਾਉਣਾ ਹੈ,
65 ਦੀ ਦੇ ਦਈਏ?
ਹੋਰ ਤਿੰਨ ਛੱਡ ਦੇ, 62,000 ਦੀ ਦੇ ਦਾਂਗੇ ਵੀਰ ਜੀ।
ਪੂਰੇ 60 ਦੀ ਜਾਣ ਦੋਗੇ ਫਿਰ?
ਧੱਕਾ ਨਾ ਹੋ ਜਾਊਗਾ?
ਜਾਣ ਦੋ 60,000 ਦੀ।
ਚਲੋ ਦੇ ਦਾਂਗੇ, 60 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਕੋਈ ਕਰ ਦਾਂਗੇ ਹੋਰ ਮਾਨਤਾਨ, ਕੋਈ ਵੀਰ ਭਰਾ ਇੱਥੇ ਆਣ ਕੇ ਵੇਖੇ ਮਾਲ।
ਤੇ ਬਾਕੀ ਠੀਕ ਹੈ ਜੀ।
ਹਾਂਜੀ, ਸੂਈਆਂ ਸਵਾਈਆਂ ਵੀਰ ਜੀ, ਚੋ ਚਵਾ ਕੇ ਪਾਸ ਹੋ ਜਾਣਾ ਮਾਲ ਸਾਰਾ ਹੀ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰੇ, ਵੇਸ ਚਾਖ ਕੇ, ਚੋ ਚਵਾ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।